ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸੀਟ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਣੇ ਸੂਟ ਰਹਿਣਗੇ, ਬਹੁਤ ਹੀ ਸੋਹਣੇ ਜਿਹੇ ਸੂਟ ਰਹਿਣਗੇ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਉਹਦੇ ਵਿੱਚ ਨੀਡਲ ਵਰਕ ਵਾਲੇ ਸੂਟ ਰਹਿਣਗੇ, ਟਾਈ ਐਂਡ ਡਾਈ ਦੇ ਸੂਟ ਰਹਿਣਗੇ। ਸਾਰੇ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ, ਪ੍ਰਾਈਸ ਵਗੈਰਾ ਵੀ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਜੀ। ਚਲੋ ਜੀ, ਹੁਣ ਆਪਾਂ ਆਣੇ ਆ ਸੂਟਾਂ ਦੇ ਵੱਲ, ਜਿਹੜੇ ਸੂਟ ਆਪਾਂ ਨੇ ਰੈਡੀ ਕੀਤੇ ਆ। ਫਸਟਲੀ ਤਾਂ ਜਿਹੜਾ ਸੂਟ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਦੇਖ ਰਹੇ ਹੋਗੇ, ਬਹੁਤ ਹੀ ਸੋਹਣਾ ਜਿਹਾ ਜਿਹੜਾ ਕ੍ਰਸ਼ ਵੈਲਵਟ ਦਾ। ਕਈ ਭੈਣਾਂ ਕਹਿੰਦੀਆਂ ਨੇ ਕ੍ਰਸ਼ ਵੈਲਵਟ ਦੇ ਵਿੱਚ ਨਾ ਜਦੋਂ ਪ੍ਰੈਸ ਕਰਦੇ ਆ ਵੀ ਵਲ ਨਿਕਲ ਜਾਂਦੇ ਨੇ। ਭੈਣੋ, ਇਹ ਤੇ ਪ੍ਰੈਸ ਕੀਤੀ ਹੋਈ ਆ, ਕੋਈ ਵਲ ਨਹੀਂ ਨਿਕਲਦਾ। ਤੁਸੀਂ ਦੇਖ ਸਕਦੇ ਹੋ, ਕੋਈ ਵਲ ਨਹੀਂ ਨਿਕਲਦਾ। ਪ੍ਰੋਪਰ ਜਿਹੜੀ ਪ੍ਰੈਸ ਆ ਆਪਣੀ ਕੀਤੀ ਹੋਈ ਹੈਗੀ, ਪ੍ਰੈਸ ਕਰਕੇ ਬਣਾਇਆ। ਤੇ ਬਰਸ਼ ਵੈਲਵਟ ਦੀ ਸ਼ਰਟ ਲੱਗੀ ਹੋਈ ਆ, ਬਹੁਤ ਹੀ ਸੋਹਣਾ। ਇਹਦੇ ਨਾਲ ਵਾਈਟ ਕਲਰ ਦੀ ਬਾਟਮ ਵੀ ਲੱਗ ਜਾਂਦੀ ਆ, ਬਟ ਆਪਾਂ ਨੇ ਜਿਹੜੀ ਇਹ ਵਾਲਾ ਕਲਰ ਹੈ, ਇਹਦੇ ਨਾਲ ਦੀ ਹੀ ਬਾਟਮ ਲਗਾਈ ਹੈ, ਵਾਈਟ ਕਲਰ ਦੀ ਬਾਟਮ ਨਹੀਂ ਲਗਾਈ ਹੈਗੀ ਜੀ। ਤੁਸੀਂ ਸੂਟ ਦੀ ਫੁੱਲ ਲੁੱਕ ਚੈੱਕ ਕਰ ਸਕਦੇ ਹੋ। ਜਿਵੇਂ ਕਿ ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ ਹੈਗਾ, ਸਰਦੀਆਂ ਦੇ ਵਿੱਚ ਆਪਾਂ ਇਹਨੂੰ ਬਿਨਾਂ ਕੋਟੀ ਤੋਂ ਈਜ਼ੀਲੀ ਸੂਟ ਨੂੰ ਵੀਅਰ ਕਰ ਸਕਦੇ ਹਾਂ, ਕਿਸੇ ਵੀ ਫੰਕਸ਼ਨ ਤੇ ਪਾ ਕੇ ਜਾ ਸਕਦੇ ਹਾਂ। ਬਹੁਤ ਹੀ ਸੋਹਣਾ ਜਿਹਾ ਸ਼ਾਈਨਿੰਗ ਵਾਲਾ ਸੂਟ ਹੈਗਾ। ਇਹਦੇ ਵਿੱਚ ਆਪਣੇ ਕੋਲੇ ਸੇਮ ਕਲਰ ਵੀ ਅਵੇਲੇਬਲ ਹੈਗਾ ਤੇ ਹੋਰ ਕਲਰ ਵੀ ਆਪਣੇ ਕੋਲੇ ਬਲੈਕ ਕਲਰ 'ਚ ਆਪਾਂ ਲਾਸਟ ਵੀਡੀਓ 'ਚ ਵੀ ਦਿਖਾਏ ਸੀ, ਉਹ ਵਾਲੇ ਸਾਰੇ ਕਲਰ ਹੈਗੇ ਨੇ। ਪ੍ਰਾਈਸ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਤੁਸੀਂ ਉਹ ਵੀਡੀਓ 'ਚ ਜਾ ਕੇ ਜਿਹੜਾ ਆਪਣਾ ਪ੍ਰਾਈਸ ਆ ਚੈੱਕ ਕਰ ਸਕਦੇ ਹੋ। ਇਸ ਤੋਂ ਜਿਹੜਾ ਅਗਲਾ ਸੂਟ ਆ ਗਿਆ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਨੀਡਲ ਵਰਕ ਦਾ ਬਹੁਤ ਹੀ ਸੋਹਣਾ ਜਿਹਾ ਸੂਟ ਜਿਹੜਾ ਬਣ ਕੇ ਇਹ ਵਾਲਾ ਸੂਟ ਰੈਡੀ ਹੋਇਆ ਹੋਇਆ ਹੈਗਾ। ਅਸੀਂ ਤੁਹਾਨੂੰ ਪ੍ਰੋਪਰ ਲਗਾ ਕੇ ਵੀ ਦਿਖਾਵਾਂਗੇ। ਇਹ ਹੈਗਾ ਜੀ ਨੀਡਲ ਵਰਕ ਦਾ ਸੂਟ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਨੀਟ ਐਂਡ ਕਲੀਨ ਜਿਹਾ ਕੰਮ ਘੇਰੇ ਦੇ ਉੱਪਰ ਕੀਤਾ, ਸੌਰੀ, ਨੈਕ ਦੇ ਉੱਪਰ ਕੀਤਾ ਹੋਇਆ। ਨੈਕ ਦਾ ਕੰਮ ਤੁਸੀਂ ਫਲਾਵਰ ਵਗੈਰਾ ਚੈੱਕ ਕਰ ਸਕਦੇ ਹੋਗੇ। ਇਹ ਪਿਓਰ ਜ਼ਬਰਜੱਟ, ਵਿਸਕੋਸ ਵਾਲੀ ਜ਼ਬਰਜੱਟ ਦੇ ਉੱਪਰ ਕੀਤਾ ਹੋਇਆ ਸੀ। ਇਹ ਆ ਗਈਆਂ ਇਹਦੀਆਂ ਸਲੀਵਸ, ਬਾਹਾਂ ਦੇ ਉੱਪਰ ਵੀ ਕੰਮ ਕੀਤਾ ਹੋਇਆ ਤੇ ਪੌਂਚਿਆਂ ਦੇ ਉੱਪਰ ਵੀ ਕੰਮ ਕੀਤਾ। ਇੱਕ ਵਾਰ ਤੁਸੀਂ ਕੰਮ ਨੂੰ ਦੁਬਾਰਾ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਕੰਮ ਜਿਹੜਾ ਇਹ ਵਾਲਾ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਨੀਟ ਐਂਡ ਕਲੀਨ ਜੀ ਇਹ ਵਾਲੇ ਜਿਹੜੇ ਫਲਾਵਰ ਬਣਾਏ ਹੋਏ ਨੇਗੇ, ਸਾਰੇ ਪਰਲਸ ਲਗਾ ਕੇ ਪ੍ਰੋਪਰ ਜਿਹੜਾ ਵਰਕ ਕੀਤਾ। ਇਹ ਸੂਟ ਮੇਰੀ ਭੈਣ ਨੂੰ ਵਿਦਆਊਟ ਦੁਪੱਟਾ ਜ਼ਬਰਜੱਟ ਫੈਬਰਿਕ ਦੇ ਉੱਪਰ ਰੈਡੀ ਕਰਕੇ ਪਿਆ ਜੀ 1400 ਰੁਪਏ ਦਾ। ਵਿਦ ਦੁਪੱਟਾ ਇਹ ਰੈਡੀ ਕਰਕੇ ਪਊਗਾ ਜਿਹੜਾ 1700 ਰੁਪਏ ਦੇ ਵਿੱਚ, ਟਾਈ ਐਂਡ ਡਾਈ ਦਾ ਦੁਪੱਟਾ ਨਾਲ ਲਗਾ ਕੇ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਸਕੋਸ ਵਾਲੀ ਜ਼ਬਰਜੱਟ ਯੂਜ਼ ਕੀਤੀ ਹੋਈ ਆ, ਤਾਂ ਇਸ ਰੇਂਜ ਦੇ ਵਿੱਚ। ਅਗਰ ਤੁਸੀਂ ਕੋਈ ਹੋਰ ਸਟੱਫ ਲਗਵਾਉਣੇ ਹੋ ਤਾਂ ਪ੍ਰਾਈਸ ਜਿਹੜਾ ਉਸਦੇ ਅਕੋਰਡਿੰਗ ਹੋਊਗਾ ਜੀ। ਇੱਕ ਆਪਣੇ ਟਾਈ ਐਂਡ ਡਾਈ ਦੇ ਬਹੁਤ ਹੀ ਡਿਜ਼ਾਈਨਿੰਗ ਵਾਇਰਲ ਜਿਹੇ ਜਾ ਰਹੇ ਨੇਗੇ, ਬਹੁਤ ਹੀ ਭੈਣਾਂ ਦੀ ਡਿਮਾਂਡ ਰਹਿੰਦੀ ਹੈ। ਆਪਣੇ ਹਰ ਵਾਰ ਸੂਟ ਆ ਜਿਹੜੇ ਉਹਦੀ ਇਹ ਸੋਲਡ ਆਊਟ ਹੋ ਜਾਂਦੇ ਨੇ। ਆਪਾਂ ਰਿਪੀਟ ਦੇ ਉੱਪਰ ਇਸ ਵਾਰ ਫੇਰ ਇੱਕੋ ਭੈਣ ਦੇ ਹੀ ਆਰਡਰ ਆਏ ਹੋਏ ਸੀ ਟਾਈ ਐਂਡ ਡਾਈ ਦੇ, ਆਪਾਂ ਜਿਹੜੇ ਉਹ ਰੈਡੀ ਕਰਵਾਏ ਨੇ। ਅਸੀਂ ਤੁਹਾਨੂੰ ਇੱਕ ਸੂਟ ਇਹਦਾ ਓਪਨ ਕਰਕੇ ਦਿਖਾਵਾਂਗੇ, ਸਾਰੇ ਸੂਟ ਓਪਨ ਕਰਕੇ ਨਹੀਂ ਦਿਖਾਵਾਂਗੇ। ਬਹੁਤ ਹੀ ਪਹਿਲਾਂ ਤਾਂ ਸਟੱਫ ਵੀ ਬਹੁਤ ਚੈੱਕ ਕਰ ਸਕਦੇ ਹੋ, ਬਹੁਤ ਹੀ ਸੌਫਟ ਜਿਹਾ ਸਟੱਫ ਰਹੂਗਾ।
ਆਹ ਵਾਲਾ ਡਿਜ਼ਾਈਨ ਸਾਡਾ ਗ੍ਰੀਨ ਕਲਰ ਤੇ ਯੈਲੋ ਕਲਰ ਤੇ ਔਰੇਂਜ ਕਲਰ ਤੇ ਤਿੰਨੋਂ ਕਲਰ ਦੇ ਉੱਪਰ ਬਹੁਤ ਹੀ ਵਾਇਰਲ ਜਿਹਾ ਡਿਜ਼ਾਈਨ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਸ਼ਰਟ ਬਹੁਤ ਹੀ ਪਿਆਰੀ ਜਿਹੀ ਸ਼ਰਟ ਲੱਗੀ ਹੋਈ ਹੈ ਇਹਦੇ ਨਾਲ। ਤੇ ਇਸ ਦਾ ਦੁਪੱਟਾ ਜੇ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਇਸ ਦਾ ਬਹੁਤ ਹੀ ਸੋਹਣਾ ਜਿਹਾ ਦੁਪੱਟਾ ਜਿਹੜਾ ਬਣ ਕੇ ਰੈਡੀ ਹੋਇਆ। ਦੁਪੱਟਾ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂ। ਉਹਨਾਂ ਨਾਲ ਜਿਹੜਾ ਯੈਲੋ ਵਾਲੇ ਨਾਲ ਸੀ ਉਹ ਆਪਣਾ ਸਟਾਰ ਵਾਲਾ ਦੁਪੱਟਾ ਲੱਗਿਆ ਸੀ। ਇਹ ਵਾਲਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਦੁਪੱਟਾ ਜਿਹੜਾ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਬਹੁਤ ਹੀ ਸੋਹਣੇ ਜਿਹੇ ਹਾਰਟ ਬਣੇ ਹੋਏ ਨੇ ਦੁਪੱਟੇ ਦੇ ਵਿੱਚ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ। ਪ੍ਰਾਈਸ ਇਹਦਾ ਜਿਹੜਾ ਲਾਸਟ ਵੀਡੀਓ ਦੇ ਵਿੱਚ ਦੇਖਿਆ ਸੀ ਉਹ ਹੈਗਾ ਸੀ ਜੀ 1650। ਜਿਹੜਾ ਇਹਦਾ ਹੁਣ ਪ੍ਰਾਈਸ ਆ, ਹੁਣ ਆਪਾਂ ਨੇ ਡਿਸਕਾਊਂਟ ਦੇ ਉੱਪਰ ਕੀਤੇ ਹੋਏ ਨੇ, ਹੁਣ ਇਹਦਾ ਪ੍ਰਾਈਸ ਰਹੂਗਾ ਸਿਰਫ 1500 ਰੁਪਇਆ, ਕਿਉਂਕਿ ਭੈਣਾਂ ਦਾ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਰਿਹਾ। ਇਹਦੇ ਵਿੱਚ ਕਲਰ ਜਿਹੜੇ ਸਾਡੇ ਕੋਲੇ ਆ ਜਾਣਗੇ ਜੀ, ਅਸੀਂ ਤੁਹਾਨੂੰ ਵਨ ਬਾਏ ਵਨ ਸਾਰੇ ਕਲਰ ਹੀ ਦਿਖਾਵਾਂਗੇ, ਬਟ ਓਪਨ ਕਰਕੇ ਅਸੀਂ ਤੁਹਾਨੂੰ ਇੱਕ ਸੂਟ ਦਿਖਾਤਾ। ਫੈਬਰਿਕ ਤੁਸੀਂ ਚੈੱਕ ਕਰ ਹੀ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਵੀ ਬਿਲਕੁਲ ਫੈਬਰਿਕ ਚੈੱਕ ਕਰਵਾ ਦੇਣੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ, ਕੋਈ ਹਾਰਡ ਸਟੱਫ ਨਹੀਂ, ਪਿਓਰ ਵਿਸਕੋਸ ਵਾਲੀ ਜ਼ਬਰਜੱਟ ਹੈ, ਵਿਸਕੋਸ ਵਾਲੀ ਹੀ ਬਾਟਮ ਲੱਗੀ, ਸੌਰੀ ਬਾਟਮ ਲੱਗੀ ਹੋਈ ਆ। ਦੁਪੱਟਾ ਜਿਹੜਾ ਰਹੂਗਾ ਟੈਵੀ ਲਾਈਨਿੰਗ ਦਾ ਰਹੂਗਾ, ਕੋਈ ਸਿਰ ਤੇ ਖੜਨ ਦੀ ਦਿੱਕਤ ਨਹੀਂ ਆਉਂਦੀ ਹੈਗੀ ਜੀ। ਜਿਵੇਂ ਮਰਜ਼ੀ ਤੁਸੀਂ ਇਹ ਵਾਲੇ ਸੂਟ ਨੂੰ ਜਿਹੜਾ ਦੁਪੱਟੇ ਨੂੰ ਸੌਰੀ ਸਿਰ ਤੇ ਲੈ ਸਕਦੇ ਹੋ। ਇਹਨੂੰ ਸਰਦੀਆਂ 'ਚ, ਗਰਮੀਆਂ 'ਚ, ਜਿਹੜੇ ਮਰਜ਼ੀ ਸੀਜ਼ਨ ਦੇ ਵਿੱਚ ਪਾ ਸਕਦੇ ਹੋ। ਬਹੁਤ ਹੀ ਕੰਫਰਟੇਬਲ, ਬਹੁਤ ਹੀ ਲਾਈਟ weight ਹੈ ਜਿਹੜਾ ਇਹ ਵਾਲਾ ਸੂਟ ਆ। ਇਹਦੇ ਵਿੱਚ ਜਿਹੜੇ ਕਲਰ ਆਉਣਗੇ, ਕਲਰ ਅਸੀਂ ਤੁਹਾਨੂੰ ਸਾਰੇ ਹੀ ਦਿਖਾ ਦਾਂਗੇ ਜੀ ਇਦਾਂ ਹੀ। ਸੈਕਿੰਡ ਕਲਰ ਆਊਗਾ ਜੀ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਕਲਰ, ਆਪਾਂ ਲਾਸਟ ਵੀਡੀਓ ਦੇ ਵਿੱਚ ਵੀ ਦਿਖਾਇਆ। ਇਹ ਇਹਦਾ ਦੁਪੱਟਾ ਆਊਗਾ ਟਾਈ ਐਂਡ ਡਾਈ ਦਾ। ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਆ ਬਿਲਕੁਲ ਸਕਾਈ ਕਲਰ ਦੀ, ਲਾਈਟ ਕਲਰ ਦੀ ਬਾਟਮ ਲੱਗੀ ਹੋਈ ਹੈ ਜੀ। ਇਸ ਦੇ ਵਿੱਚ ਇੱਕ ਡਿਜ਼ਾਈਨ ਆਊ, ਇੱਕ ਇਹ ਭੈਣ ਦੇ ਇੱਕੋ ਡਿਜ਼ਾਈਨ ਦੇ ਨਾ ਜਿਹੜੇ ਤਿੰਨ ਸੂਟ ਰੈਡੀ ਕਰਵਾਏ ਨੇ, ਤੁਸੀਂ ਦੇਖ ਸਕਦੇ ਹੋ ਇੱਕੋ ਡਿਜ਼ਾਈਨ ਦੇ ਆਪਣੇ ਕੋਲ ਤਿੰਨੋਂ ਸੂਟ ਹੈ। ਇਹ ਆਪਣੀ ਬਈ ਕੋਈ ਮਿੱਲ ਵੱਲੋਂ ਡਾਈ ਨਹੀਂ ਹੁੰਦੀ, ਆਪਾਂ ਪਿਓਰ ਵਿਸਕੋਸ ਵਾਲੀ ਜ਼ਬਰਜੱਟ ਲੈ ਕੇ ਡਾਈ ਕਰਵਾਉਣੀ ਹੈ ਜੀ, ਕੋਈ ਮਿੱਲ ਵੱਲੋਂ ਡਾਈ ਨਹੀਂ। ਬਾਕੀ ਤੁਸੀਂ ਜਿਹੜਾ ਮਰਜ਼ੀ ਕਲਰ ਕੰਟਰਾਸਟ ਕਰਵਾ ਸਕਦੇ ਹੋ। ਥੋੜ੍ਹਾ ਜਿਹਾ ਜਿਹੜਾ ਜ਼ਿਆਦਾ ਡਾਰਕ ਕਲਰ ਹੁੰਦਾ ਗਾ ਉਹ ਥੋੜ੍ਹਾ ਡਾਈ ਕਰਨ 'ਚ ਪ੍ਰੋਬਲਮ ਆਉਂਦੀ ਹੈਗੀ, ਕਿਉਂਕਿ ਟਾਈ ਐਂਡ ਡਾਈ ਦਾ ਕਰਨਾ ਹੁੰਦਾ। ਲਾਈਟ ਕਲਰ ਜਿਹੜੇ ਈਜ਼ੀਲੀ ਡਾਈ ਹੋ ਜਾਂਦੇ ਜੀ। ਇਸ ਤੋਂ ਜਿਹੜਾ ਅਗਲਾ ਡਿਜ਼ਾਈਨ ਆ ਗਿਆ ਜੀ, ਇਹਦੇ ਵਿੱਚ ਅਸੀਂ ਤੁਹਾਨੂੰ ਇਹ ਵੀ ਇੱਕ ਸੂਟ ਓਪਨ ਕਰਕੇ ਦਿਖਾਵਾਂਗੇ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨਿੰਗ ਜਿਹੜੀ ਇਹ ਵਾਲੀ ਬਣੀ ਹੋਈ ਹੈ ਜੀ, ਬਹੁਤ ਹੀ ਪਿਆਰਾ ਪੀਸ ਬਣ ਕੇ ਇਹ ਵੀ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਆ ਗਈ ਇਹਦੀ ਸ਼ਰਟ। ਸ਼ਰਟ ਦੀ ਪਹਿਲਾਂ ਤਾਂ ਤੁਸੀਂ ਸ਼ਰਟ ਦੀ ਡਾਈ ਚੈੱਕ ਕਰੋ, ਕਿੰਨੀ ਜ਼ਿਆਦਾ ਸੋਹਣੀ ਡਾਈ ਹੋਈ ਹੋਈ ਆ। ਇਹਦੇ ਨਾਲ ਜਿਹੜੀ ਇਹਦੇ ਵਿੱਚ ਆਹ ਕਲਰ ਦੀ ਬਾਟਮ ਲਗਵਾਈ ਹੋਈ ਆ, ਬਾਟਮ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵਾਲੀ ਬਾਟਮ ਆ ਗਈ ਜੀ, ਇਹ ਵਾਲੀ ਬਾਟਮ ਆ ਗਈ। ਇਹਦੇ ਨਾਲ ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਜਿਹੜਾ ਰੈਡੀ ਹੋਊਗਾ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ। ਦੁਪੱਟਾ ਵੀ ਅਸੀਂ ਤੁਹਾਨੂੰ ਓਪਨ ਕਰਕੇ ਜ਼ਰੂਰ ਦਿਖਾਵਾਂਗੇ। ਇਹਦੇ ਵਿੱਚ ਵੀ ਆਪਣੇ ਕੋਲੇ 3 to 4 suit ਹੈ ਜਿਹੜੇ ਰੈਡੀ ਕੀਤੇ ਨੇ, ਡਾਈ ਹੋਏ ਨੇ ਜੀ। ਇਹ ਆ ਗਿਆ ਦੁਪੱਟਾ, ਦੁਪੱਟੇ ਦੀ ਡਾਈ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਕਲਰ ਜਿਹੜਾ ਦੁਪੱਟੇ ਦੇ ਉੱਪਰ ਆ, ਸ਼ਰਟ ਦੇ ਨਾਲ ਬਿਲਕੁਲ ਮੈਚਿੰਗ ਕਰਦਾ ਡਿਜ਼ਾਈਨ ਬਣਾਇਆ, ਲਾਈਕ ਜਿੱਦਾਂ ਕਿ ਸ਼ਰਟ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ।
ਇਹ ਵਾਲੀ ਡਿਜ਼ਾਈਨਿੰਗ ਜਿਹੜੀ ਸ਼ਰਟ ਦੇ ਵਿੱਚ ਆ ਗਈ, ਸ਼ਰਟ ਦੇ ਵਿੱਚ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਸੇਮ ਡਿਜ਼ਾਈਨਿੰਗ ਜਿਹੜੀ ਦੁਪੱਟੇ ਦੇ ਵਿੱਚ ਬਣੀ ਹੋਈ ਹੈ। ਪ੍ਰਾਈਸ ਜਿਹੜਾ ਰਹੂਗਾ ਆਲਮੋਸਟ ਇਹਨਾਂ ਸਾਰੇ ਸੂਟਾਂ ਦਾ ਸੇਮ ਰਹੂਗਾ। ਇੱਕ ਇਹਦੇ ਵਿੱਚ ਆਪਣੇ ਕੋਲੇ ਵਾਇਰਲ ਜਿਹਾ ਡਿਜ਼ਾਈਨ ਸੀ, ਇਹ ਬਰਬਰੀ ਸਟੱਫ ਦੇ ਉੱਪਰ ਹੈ। ਇਹਦਾ ਪ੍ਰਾਈਸ ਜਿਹੜਾ ਹੈਗਾ ਜੀ 1900 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਇੱਕ ਇਸ ਦੇ ਵਿੱਚ ਦੋ ਕਲਰ ਹੈ, ਪੈਰਟ ਕਲਰ ਵਾਲਾ ਜੋ ਅਸੀਂ ਤੁਹਾਨੂੰ ਪਹਿਲਾਂ ਓਪਨ ਕਰਕੇ ਦਿਖਾਇਆ ਸੀ, ਉਹਦੇ ਵਿੱਚ ਆਪਣੇ ਕੋਲ ਇੱਕ ਪੈਰਟ ਕਲਰ ਦਾ ਹੋਰ ਸੂਟ ਪਿਆ, ਯੈਲੋ ਕਲਰ ਦਾ ਵੀ ਪਿਆ ਹੈਗਾ। I think ਇੱਕ ਮੈਂ ਯੈਲੋ ਡਿਸਪੈਚ ਕਰਤਾ, ਹਾਂ, ਇੱਕ ਯੈਲੋ ਐਂਡ ਔਰੇਂਜ ਅਸੀਂ ਡਿਸਪੈਚ ਕਰ ਚੁੱਕੇ ਹੈਗੇ, ਕਿਉਂਕਿ ਉਹ ਗਰੁੱਪ ਦੇ ਵਿੱਚ ਅਪਡੇਟ ਕਰਨ ਤੋਂ ਬਾਅਦ ਆਪਾਂ ਨੂੰ ਆਰਡਰ ਆਏ ਸੀ। ਇਹ ਆਪਣੇ ਦੋਨੋਂ ਇਹ ਵੀ ਕਲਰ ਆਪਣੇ ਕੋਲੇ ਸਟਾਕ ਦੇ ਵਿੱਚ ਹੈਗੇ ਆ। ਇਹਦੇ ਨਾਲ ਲਾਈਟ ਕਲਰ ਦੀ ਬਾਟਮ ਲੱਗੀ ਹੈ, ਇਹਦੇ ਨਾਲ ਇਹ ਵਾਲੀ ਬਾਟਮ ਲੱਗੀ ਹੋਈ ਹੈ ਜੀ। ਜਿਹਦੇ ਕੋਲੇ ਭੈਣ ਕੋਲੇ ਇਹ ਇੱਕ ਵਾਰ ਸੂਟ ਚਲਾ ਜਾਂਦਾ, ਉਹ ਦੁਬਾਰਾ ਆਰਡਰ ਕਰਦੇ ਨੇ। ਉਹ ਹੋਰ ਵੀ ਅੱਗੇ ਭੈਣਾਂ ਨੂੰ ਦੱਸਦੇ ਆ ਵੀ ਕਿਵੇਂ ਦਾ ਸਟੱਫ ਆ। ਬਹੁਤ ਹੀ ਵਧੀਆ ਸਟੱਫ ਆ। ਜਿਸ ਹਿਸਾਬ ਨਾਲ ਇਸ ਦਾ ਪ੍ਰਾਈਸ ਆ, ਉਸ ਹਿਸਾਬ ਨਾਲ ਪਿਓਰ ਵਿਸਕੋਸ ਜਾਰਜੱਟ ਦੇ ਉੱਪਰ ਟਾਈ ਐਂਡ ਡਾਈ ਕਰਕੇ ਤੁਹਾਨੂੰ ਕੋਈ ਸੂਟ ਨਹੀਂ ਦੇਊਗਾ ਜੀ ਜੋ ਅਸੀਂ ਦੇ ਰਹੇ ਹਾਂਗੇ। ਬਹੁਤ ਹੀ ਵਧੀਆ ਸਟੱਫ ਆ, ਸੌਫਟ ਜਿਹਾ ਸਟੱਫ ਆ। ਬਾਕੀ ਦੁਪੱਟਾ, ਰਹੀ ਗੱਲ ਦੁਪੱਟੇ ਦੀ, ਦੁਪੱਟਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੁੱਲ੍ਹਾ ਡੁੱਲਾ, ਸਾਰਾ ਚੜਾਈ ਚੜੂਈ ਚ ਦੁਪੱਟਾ, ਐ ਨਹੀਂ ਹੈਗਾ ਵੀ ਕੋਈ ਛੋਟਾ ਜਿਹਾ ਦੁਪੱਟਾ ਹੈਗਾ। ਲਓ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਲੰਬਾ ਖੁੱਲ੍ਹਾ ਡੁੱਲਾ ਦੁਪੱਟਾ, ਜਿਵੇਂ ਮਰਜ਼ੀ ਇਹਨੂੰ ਸਿਰ ਤੇ ਲਓ। ਅਗਰ ਕੋਈ ਮੇਰੀ ਭੈਣ ਇਹਦੇ ਉੱਪਰ ਡਿਜ਼ਾਈਨਿੰਗ ਕਰਵਾ ਕੇ ਲੈਣਾ ਚਾਹੁੰਦੇ ਨੇ, ਜਿਵੇਂ ਅਸੀਂ ਲਾਸਟ ਟਾਈਮ ਇਹਦੇ ਉੱਪਰ ਜਿਹੜਾ ਆਪਣੇ ਇਹ ਸੂਟਾਂ ਦੇ ਉੱਪਰ ਨਾ ਮਸ਼ੀਨ ਦਾ ਕੰਮ ਕੀਤਾ ਸੀ, ਤਾਂ ਤੁਸੀਂ ਸਾਡੇ ਕੋਲ ਮਸ਼ੀਨ ਦਾ ਕੰਮ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ, ਵਿਦਆਊਟ ਵਰਕ ਵੀ ਜਿਹੜਾ ਸੂਟ ਲੈ ਸਕਦੇ ਹੋ। ਵਰਕ ਦੇ ਚਾਰਜਿਸ ਐਕਸਟਰਾ ਰਹਿਣਗੇ, ਚਾਹੇ ਤੁਸੀਂ ਨੀਡਲ ਵਰਕ ਕਰਵਾਉਣੇ ਹੋ, ਪੇਂਟ ਕਰਵਾਉਣੇ ਹੋ, ਸੌਰੀ ਪੇਂਟ ਤੇ ਨਹੀਂ ਪੋਸੀਬਲ, ਨੀਡਲ ਵਰਕ ਕਰਵਾਉਣੇ ਹੋ, ਮਸ਼ੀਨ ਵਰਕ ਕਰਵਾਉਣੇ ਹੋ ਜਾਂ ਹੈਂਡ ਵਰਕ ਕਰਵਾਉਣੇ ਹੋ। ਪੇਂਟ ਹੋ ਤਾਂ ਜਾਊ, ਬਟ ਜਿਹੜੀ ਨੀਡਲ ਵਰਕ ਜਾਂ ਆਪਣਾ ਹੈਂਡ ਵਰਕ ਦੀ ਗ੍ਰੇਸ ਦੇਊਗੀ, ਉਹ ਅਲੱਗ ਹੀ ਲੁੱਕ ਆਊਗੀ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀਆਂ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਬਿਜ਼ਨਸ ਸਟਾਰਟ ਕਰਨਾ ਚਾਹੁੰਦੀਆਂ ਨੇ ਜੀ, ਬੁਟੀਕ ਦਾ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਚੈਨਲ ਨੂੰ SUBSCRIBE ਵੀ ਕਰ ਲਓ। ਜਿਹੜੀ ਭੈਣਾਂ ਸਾਡੇ ਕੋਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਰਡਰ ਪਾਉਣਗੀਆਂ, ਉਹਨਾਂ ਨੂੰ ਆਪਾਂ ਟਰਾਈ ਕਰਾਂਗੇ ਵੀ ਹੋਰ ਵੀ ਡਿਸਕਾਊਂਟ ਦੇਈਏ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।